ਕਰਦੀ ਹੁਣ ਕੋਈ ਬਾਹਰ ਦੀ ਫਾਈਲ ਦਾ ਕੋਈ ਰੌਲਾ ਹੋਵੇ, ਜਿਵੇਂ ਬਣਦੇ ਬਣਦੇ ਵਿੱਚ ਕੰਮ ਦੇ ਰੁਕਾਵਟ ਬਣ ਜਾਂਦੀ ਹੋਵੇ, ਵਿਘਨ ਬਣ ਜਾਂਦਾ ਹੋਵੇ, ਕੰਮ ਸਿਰੇ ਨਾ ਚੜ੍ਹਦਾ ਹੋਵੇ। ਬਰਾੜ ਸਾਹਿਬ ਤਿਆਰੀ ਹੈ ਜੀ? ਚੱਕ ਦੋ, ਪਾ ਦੋ ਗੇਅਰ ਫਿਰ।
ਬੋਲ ਸੱਚੇ ਦਰਬਾਰ ਕੀ। ਦਾਤਾ ਤੇ ਭਗਤ ਸੂਰਮੇ ਗਾਉਂਦੇ ਜੱਗ ਰਹਿੰਦੇ ਨੇ, ਫੱਕਰਾਂ ਦੇ ਮੇਲੇ ਲੱਗਦੇ, ਲੋਕੀ ਨਾਂ ਲੈਂਦੇ ਨੇ। ਪੀਰਾਂ ਫਕੀਰਾਂ ਦੀ ਅੱਜ ਹਾਜ਼ਰੀ ਲਵਾਉਣ ਲੱਗੇ ਆਪਾਂ ਸਾਰੇ ਰਲ ਮਿਲ ਕੇ, ਕਿਉਂਕਿ ਡੇਲੀ ਵਾਂਗੂ ਜਾਗਰਣ ਦੀਵਾਨ ਪੀਰਾਂ ਫਕੀਰਾਂ ਦੇ ਹਾਜ਼ਰੀਆਂ ਲੱਗਦੀਆਂ ਫੱਕਰ ਫਕੀਰਾਂ ਨਾਲ, ਪਰ ਅੱਡੋ ਅੱਡ ਪਿੰਡਾਂ ਦੀ ਰੌਂਸ ਹੁੰਦੀ ਹੈ, ਕਿਉਂਕਿ ਡਰੈਸ ਪਾਉਣੀ ਪੈਂਦੀ ਹੈ। ਕਈ ਵਾਰ ਨਵੇਂ ਥਾਂ ਤੇ ਜਾਂਦੇ ਆ ਤਾਂ ਭੈਣਾਂ ਵਿਚਾਰੀਆਂ ਕਰਨ ਲੱਗ ਜਾਂਦੀਆਂ, ਨਹੀਂ ਵੇਖੀਂ ਕੀ ਜਲੂਸ ਕੱਢੀ ਫਿਰਦਾ। ਇੱਥੇ ਵੀ ਥੋੜ੍ਹਾ ਜਿਹਾ ਮੂੰਹ ਜਿਹਾ ਹਿੱਲਿਆ ਸੀਗਾ, ਕਿਉਂਕਿ ਕਲਾਕਾਰ ਦੀਆਂ ਅੱਖਾਂ ਤਿੰਨ ਚਾਰ ਹੁੰਦੀਆਂ, ਇੱਕ ਤਾਂ ਦਰਸ਼ਕਾਂ ਦੇ ਵਿੱਚ ਹੀ ਪਈ ਹੁੰਦੀ ਹੈ ਤੇ ਦੋ ਤਿੰਨ ਕੰਨ ਹੁੰਦੇ ਆ। ਇਸ ਕਰਕੇ ਭੈਣੇ ਥੋੜ੍ਹਾ ਜਿਹਾ ਹੌਲੀ ਬੋਲਿਆ ਕਰੋ ਤੇ ਜੈਕਾਰਾ ਲਾ ਦਿਓ, ਮੈਂ ਜ਼ਿਆਦਾ ਤੰਗ ਨਹੀਂ ਕਰਦਾ। ਬੋਲ ਸਾਚੇ ਦਰਬਾਰ ਕੀ। ਜੈਕਾਰਾ ਥੋੜ੍ਹਾ ਜਿਹਾ ਹੌਲੀ ਬੋਲੋ, ਕਿਤੇ ਗਵਾਂਢੀਆਂ ਨੂੰ ਪਤਾ ਨਾ ਲੱਗ ਜੇ ਵੀ ਇਹਨਾਂ ਦੇ ਘਰੇ ਦੀਵਾਨ ਹੈ। ਜੇ ਸਮਝ ਨਾ ਆਵੇ, ਸਪੀਕਰਾਂ ਦਾ ਖੜਕਾ ਵੱਧ ਘੱਟ ਹੋਵੇ ਤਾਂ ਦੱਸ ਦਿਓ। ਦਿਲੋਂ ਧੰਨਵਾਦ ਕਰਦਾ ਮੈਂ ਸਾਡੇ ਬਾਬਾ ਜੀ ਰਾਜਾ ਜੀ ਦਾ, ਜਿਨ੍ਹਾਂ ਦੀ ਬਦੌਲਤ ਇੱਥੇ ਪਹੁੰਚੇ। ਲਓ ਜੀ, ਆ ਜਾਓ, 1, 2, 3, 4। ਮਿੰਨੀ ਮਿੰਨੀ ਘੜੀ ਦੀ ਬਹਾਰ ਪੈਂਦੀ ਆ, ਮਿੰਨੀ ਮਿੰਨੀ ਘੜੀ ਦੀ ਬਹਾਰ ਪੈਂਦੀ ਆ, ਕਹਿੰਦੇ ਬਾਬਾ ਕੋਟਲਾ ਧਮਾਲ ਪੈਂਦੀ ਆ, ਕਹਿੰਦੇ ਬਾਬਾ ਕੋਟਲਾ ਧਮਾਲ ਪੈਂਦੀ ਆ, ਉਹ ਕਹਿੰਦੇ ਬਾਬਾ ਕੋਟਲਾ ਧਮਾਲ ਪੈਂਦੀ ਆ। ਤੇਰਿਆਂ ਦਰਾਂ ਤੇ ਕੀ ਦੌੜਾਂ ਦੌੜੀਆਂ, ਮੈਂ ਥੱਕ ਗਈ ਨਿਮਾਣੀ ਚੜ੍ਹ ਚੜ੍ਹ ਪੌੜੀਆਂ। ਤੇਰਿਆਂ ਦਰਾਂ ਤੇ ਕੀ ਦੌੜਾਂ ਦੌੜੀਆਂ, ਥੱਕ ਗਈ ਨਿਮਾਣੀ ਚੜ੍ਹ ਚੜ੍ਹ ਪੌੜੀਆਂ।
ਮੈਨੂੰ ਇੱਕ ਗੱਲ ਦੱਸੀਂ ਬੱਚੇ ਓਏ, ਬਾਬਾ ਜੀ ਨੂੰ ਪਹਿਲੀ ਵਾਰ ਦੇਖਿਆ? ਜੇ ਪਹਿਲੀ ਵਾਰ ਦੇਖਿਆ ਤਾਂ ਹੱਥ ਖੜ੍ਹੇ ਕਰ ਦੇ, ਕਹਿ ਹਾਂਜੀ।
ਹਾਂਜੀ ਬਾਬਾ ਜੀ।
ਹੱਥ ਖੜ੍ਹੇ ਕਰਦੇ, ਮੈਂ ਲਾ
ਅੱਜ ਤੋਂ ਪਹਿਲਾਂ ਕੋਈ ਮੁਲਾਕਾਤ ਆਪਣੀ? ਪਹਿਲੀ ਵਾਰ ਦੇਖਿਆ?
ਪਹਿਲੀ ਵਾਰ।
ਸੁਣਿਆ ਸੁਣਿਆ ਹੋਊਗਾ ਵੀ ਬਾਬਾ ਜੀ ਵੀ ਕੋਈ ਹੈਗੇ ਆ, ਹੈਂ?
ਹਾਂਜੀ, ਸੁਣਿਆ ਹੈਗਾ, ਪਰ ਦੇਖਿਆ ਅੱਜ ਪਹਿਲੀ ਵਾਰ।
ਜੀ, ਦੇਖਿਆ ਪਹਿਲੀ ਵਾਰ ਹੈ। ਲੈ ਫਿਰ ਦਿਖਾਉਣੇ ਜਲਵਾ ਤੈਨੂੰ। ਕਹਿ ਭਾਈ।
ਕਿੱਥੇ ਜਾ ਕੇ ਸੌਂ ਗਿਆ ਵੇ ਤਾਨ ਫੁਲਕਾਰੀਆਂ, ਮੇਰੇ ਨਾਲ ਹੋਈਆਂ ਤੈਨੂੰ ਨੀਂਦਰਾਂ ਪਿਆਰੀਆਂ। ਕਿੱਥੇ ਜਾ ਕੇ ਸੌਂ ਗਿਆ ਵੇ ਤਾਨ ਫੁਲਕਾਰੀਆਂ, ਸਾਡੇ ਨਾਲ ਹੋਈਆਂ ਤੈਨੂੰ ਨੀਂਦਰਾਂ ਪਿਆਰੀਆਂ।
ਹਾਂ ਵੀ ਸ਼ੇਰਾ ਓਏ, ਸਾਈਂ ਲੋਕ ਕੀ ਕਹਿੰਦੇ? ਕਹਿੰਦੇ ਜਿਹੜਾ ਮਨ ਅੰਦਰੋਂ ਟੁੱਟ ਚੁੱਕਿਆ। ਟੁੱਟ ਕਿਵੇਂ ਚੁੱਕਿਆ? ਦਾਤਾ ਲੋਕ ਕਹਿੰਦੇ ਵੀ ਜਿਹੜੇ ਵੀ ਕੰਮ ਨੂੰ ਹੱਥ ਪਾ ਲੈ ਮਿੱਟੀ, ਜਿਹੜੇ ਵੀ ਕੰਮ ਨੂੰ ਹੱਥ ਪਾ ਲੈ ਮਿੱਟੀ। ਮੈਨੂੰ ਇੱਕ ਗੱਲ ਦੱਸੀਂ ਬੱਚਿਓ, ਪਹਿਲਾਂ ਬਾਬਾ ਜੀ ਘਰੇ ਗੇੜਾ ਮਾਰੋ, ਵੇਖੀਏ ਘਰੇ ਵਾਕਈ ਸਹੀ ਫਿਰਦੇ ਆ, ਪਹਿਲੇ ਇਹ ਵੀ ਪੁੱਛ। ਚਲੋ ਬਈ।
ਉਹ ਕਦਮਾਂ ਦੇ ਵਿੱਚ ਦਿਲ ਮੇਰਾ ਹਰ ਗਿਆ, ਬਾਬਾ ਤੁਹਾਡੇ ਬਾਰ ਚ ਖੜ੍ਹ ਗਿਆ। ਕਦਮਾਂ ਦੇ ਵਿੱਚ ਦਿਲ ਮੇਰਾ ਹਰ ਗਿਆ, ਸਾਧ ਮੇਰਾ ਤੁਹਾਡੇ ਬਾਰ ਚ ਖੜ੍ਹ ਗਿਆ।
ਮਾਲਕ ਕਹਿੰਦਾ ਵੀ ਸ਼ਾਦੀ ਹੋਈ, ਪਹਿਲੇ ਸੱਟੇ ਕਹਿੰਦਾ ਤਿੰਨ ਕੁੜੀਆਂ ਹੋਈਆਂ। ਕੁੜੀਆਂ ਤਿੰਨ?
ਦੋ।
ਦੋ ਬੱਚੇ। ਦੇਖੀਂ ਬਾਬਾ, ਮਾਰੀਂ ਇੱਕ ਦੁਬਾਰਾ ਨਹੀਂ। ਪਹਿਲਾਂ ਬੱਚੇ ਦੋ, ਦੋਨੇ ਕਹਿੰਦਾ ਗੁੱਡੀਆਂ, ਜਿਹਨੂੰ ਕਹਿੰਦਾ ਜੇਠੀਆਂ ਪਹਿਲਾਂ ਕੁੜੀਆਂ। ਕਹਿੰਦਾ ਉਦੂੰ ਬਾਅਦ ਦਾਤੇ ਨੇ ਦਿੱਤਾ ਪੁੱਤ ਕਹਿੰਦਾ।
ਹਾਂਜੀ।
ਕਹਿੰਦਾ ਲੱਗਦਾ ਸੀ ਵੀ ਲੈ ਭਾਈ ਤਿੰਨ ਬੱਚੇ ਹੋ ਗਏ ਆ, ਵੀ ਜਿਹੜੀ ਚੀਜ਼ ਦੀ ਭੁੱਖ ਸੀ ਦਾਤੇ ਨੇ ਪੂਰੀ ਕਰਤੀ।
ਹਾਂਜੀ।
ਕਹਿੰਦਾ ਵੀ ਪਹਿਲਾਂ ਵੱਡੀਆਂ ਕੁੜੀਆਂ ਤੇ ਕਹਿੰਦਾ ਛੋਟਾ ਪੁੱਤ, ਜਿਹਨੂੰ ਕਹਿੰਦੇ ਲਾਲ।
ਕਹਿੰਦਾ ਉਦੋਂ ਬਾਅਦ ਸੋਚਿਆ ਵੀ ਕਾਰੋਬਾਰ ਨੂੰ ਆਪਾਂ ਹੱਥ ਪਾ ਲਈਏ।
ਹਾਂਜੀ।
ਕਹਿੰਦਾ ਜਦੋਂ ਹੱਥ ਪਾਉਣੇ ਆ, ਰਿਸਪੌਂਸ ਮਿਲਦਾ ਕੁਛ, ਤੇ ਉਸ ਤੋਂ ਬਾਅਦ ਬਣੇ ਬਣਾਏ ਕੰਮ ਦੇ ਵਿੱਚ ਵਿਘਨ ਬਣ ਜਾਂਦਾ। ਜਿਹੜਾ ਵਿਘਨ ਬਣ ਜਾਂਦਾ ਬੱਚੇ ਓਏ, ਉਹ ਤੈਨੂੰ ਕੱਲੀ ਕੱਲੀ ਗੱਲ ਨੂੰ ਨਿਥਾਰ ਕੇ ਦੱਸਾਂਗੇ ਅਸੀਂ। ਪੁੱਛੋ ਬਰਾੜ ਸਾਹਿਬ।
ਓ ਗੱਦੀ ਉੱਤੇ ਲਵਾਂ ਤੇਰਾ ਨਾਂ ਫਕਰਾ, ਗੱਦੀ ਉੱਤੇ ਲਵਾਂ ਤੇਰਾ ਨਾਂ ਫਕਰਾ, ਫੜੀ ਵੇ ਫੜੀ ਵੇ ਮੇਰੀ ਬਾਂਹ ਫਕਰਾ, ਫੜੀ ਵੇ ਫੜੀ ਵੇ ਮੇਰੀ ਬਾਂਹ ਫਕਰਾ, ਫੜੀ ਵੇ ਫੜੀ ਵੇ ਮੇਰੀ ਬਾਂਹ ਫਕਰਾ। ਉਹ ਬੜਾ ਸੋਹਣਾ ਲੱਗੇ ਪੀਰ।
ਬੱਚੇ, ਦਾਤਾ ਲੋਕ ਕਹਿੰਦੇ, ਬਾਹਰ ਦੀ ਕਹਿੰਦਾ ਉਹ ਫਾਈਲ ਲਵਾਈ ਹੋਈ ਆ। ਕਹਿੰਦਾ ਕੰਪਨੀ ਵਾਲੇ ਕਦੇ ਕੁਛ ਤੇ ਕਦੇ ਕੁਛ। ਦਾਤਾ ਲੋਕ ਕਹਿੰਦੇ ਵੀ ਉਲਝਾ ਦੇ ਵਿੱਚ ਪਾਈ ਫਿਰਦੇ ਆ। ਉੱਚੀ ਬੋਲਣਾ।
ਹਾਂਜੀ।
ਜੇ ਤੈਨੂੰ ਲੱਗੇ ਵੀ ਇਹ ਗੱਲ ਹੈ ਨਹੀਂ, ਉੱਚੀ ਬੋਲ ਕੇ ਦੱਸ ਦੀਂ, ਆਪਾਂ ਬਾਬਾ ਜੀ ਨੂੰ ਦੁਬਾਰਾ ਪੁੱਛ ਲਾਂਗੇ। ਕਈ ਵਾਰੀ ਕੀ ਹੁੰਦਾ, ਮੈਨੂੰ ਸਮਝਣ ਲੱਗੇ ਸਾਈਆਂ ਦੀ ਕੋਈ ਗੱਲ ਭੁਲੇਖਾ ਪੈ ਜੇ, ਜਾਂ ਅਸੀਂ ਵੀ ਨੀਂਦਰੇ ਨੂੰਦਰੇ 'ਚ ਫਿਰਦੇ ਹੁੰਦੇ ਆ, ਕਿਉਂਕਿ ਸਾਡੇ ਆਸੇ ਪਾਸੇ ਦੀਵਾਨ ਚੱਲਦੇ ਰਹਿੰਦੇ ਆ। ਕਈ ਵਾਰੀ ਅੱਖ ਦਾ ਝਪੱਕਾ ਲੱਗ ਜੇ ਬਰਾੜ ਤਰ੍ਹਾਂ ਮੇਰਾ ਵੀ ਕਿਤੇ, ਜਿਵੇਂ ਸ਼ੈਰੀ ਸੌਂ ਗਿਆ ਸੀ, ਖੜਾ ਹੋਏ।
ਉਹ ਬੜਾ ਸੋਹਣਾ ਲੱਗੇ ਪੀਰ ਮਾਲਾ ਫੇਰਦਾ ਨੀ, ਪੀਰ ਮਾਲਾ ਫੇਰਦਾ, ਉਹ ਕੋਟਲੇ ਦੇ ਪੀਰ ਨਾਲ ਸਾਧ ਖੇਡਦਾ, ਕੋਟਲੇ ਦੇ ਪੀਰ ਨਾਲ ਸਾਧ ਖੇਡਦਾ, ਉਹ ਕੋਟਲੇ ਦੇ ਪੀਰ ਨਾਲ ਸਾਧ ਖੇਡਦਾ। ਉਹਨਾਂ ਦਿਆਂ ਫਕੀਰਾਂ ਤੇਰੀ ਨੂਰਾਂ ਦੀਆਂ ਮਹਿੰਦੀਆਂ, ਸ਼ੇਰਾਂ ਦੀਆਂ ਪੌਣਾਂ ਕਦੇ ਗੁੱਝੀਆਂ ਨਾ ਰਹਿੰਦੀਆਂ। ਉਹਨਾਂ ਦਿਆਂ ਫਕੀਰਾਂ ਤੇਰੇ ਨੂਰਾਂ ਦੀਆਂ ਮਹਿੰਦੀਆਂ, ਸ਼ੇਰਾਂ ਦੀਆਂ ਪੌਣਾਂ ਕਦੇ ਗੁੱਝੀਆਂ ਨਾ ਰਹਿੰਦੀਆਂ। ਰਾਗ ਕੋਈ ਇਲਮਾਂ ਦੇ ਬੈਠਾ ਛੇੜਦਾ, ਰਾਗ ਕੋਈ ਇਲਮਾਂ ਦੇ ਬੈਠਾ ਛੇੜਦਾ ਨੀ ਮੇਰੇ ਕੋਲ।
ਬੱਚੇ, ਜਿਹੜੀ ਕੰਮ ਦੀ ਰੁਕਾਵਟ ਹੈਗੀ ਆ ਵੀ ਕੰਮ ਤੇਰਾ ਕਿੱਥੇ ਰੁਕਿਆ ਹੋਇਆ, ਦਾਤਾ ਲੋਕ ਕਹਿੰਦੇ ਵੀ ਤੇਰਾ ਵੀਜ਼ਾ ਨਹੀਂ ਆ ਰਿਹਾ ਕਹਿੰਦਾ।
ਹਾਂਜੀ ਬਾਬਾ।
ਉੱਚੀ ਬੋਲੋ।
ਹਾਂਜੀ ਬਾਬਾ ਜੀ, ਵੀਜ਼ਾ ਨਹੀਂ ਆ ਰਿਹਾ।
ਵੀਜ਼ਾ ਨਹੀਂ ਆ ਰਿਹਾ ਕਹਿੰਦਾ। ਵੀਜ਼ੇ ਦੇ ਵਿੱਚ ਬਣ ਜਾਂਦਾ ਉਲਝਾ। ਵੇਖੀਂ ਬਾਬਾ, ਉਲਝਾ ਹੈ ਕੀ ਆ? ਕਿਸੇ ਬਾਬੇ ਦਾ ਰੌਲਾ ਜਾਂ ਇਮੀਗ੍ਰੇਸ਼ਨ 'ਚ ਕੋਈ ਉਲਝਾ ਜਾਂ ਕੀ ਚੱਕਰ ਆ? ਕਹਿ ਭਾਈ।
ਮੇਰਾ ਵੀ ਆਉਂਦਾ ਚਾਅ ਬੜਿਆ ਠੇਕੇ ਵੇ, ਹੁਣ ਤੈਨੂੰ ਮੈਂ ਮੰਨਣਾ। ਪਹਿਲਾਂ ਮੰਨਦੇ ਹੁੰਦੇ ਸੀ ਮੇਰੇ ਪੇਕੇ ਵੇ, ਹੁਣ ਤੈਨੂੰ ਮੈਂ ਮੰਨਣਾ। ਪਹਿਲਾਂ ਮੰਨਦੇ ਹੁੰਦੇ ਸੀ ਮੇਰੇ ਪੇਕੇ, ਹੁਣ ਤੈਨੂੰ ਮੈਂ ਮੰਨਣਾ।
ਪੁੱਛ, ਪੂਰੀ ਦੇਊਂਗਾ, ਕੱਲੀ ਕੱਲੀ ਗੱਲ ਦੱਸੂੰਗਾ। ਮੈਨੂੰ ਇੱਕ ਗੱਲ ਦੱਸੀਂ ਬੱਚੇ ਓਏ, ਆਪਦੀ ਵਾਹ ਲਾ ਲਈ ਨਾ ਤੁਸੀਂ?
ਹਾਂਜੀ ਬਾਬਾ ਜੀ, ਪੂਰੀ ਲਾਈ।
ਇਹ ਨਾ ਕਹਿ ਦੀਂ ਬਾਅਦ ਚ ਕੰਮ ਹੋਣ ਤੋਂ ਬਾਅਦ ਵੀ ਬਾਬਾ ਜੀ ਮੈਂ ਤਾਂ ਬਰਾੜ ਸਾਹਿਬ ਨੂੰ 50,000 ਦਿੱਤਾ ਸੀ ਤਾਂ ਹੋਇਆ ਕੰਮ। ਹੱਥ ਖੜੇ ਆ ਜੀ? ਹੱਥ ਖੜੇ ਤਾਂ ਦੋਨੇ ਹੱਥ ਖੜੇ ਕਰ ਦੇ ਕੇ ਹਾਂਜੀ ਬਾਬਾ ਜੀ, ਤਰੀਕ ਲਿਖ ਕੇ ਦਊਂਗਾ। ਜੇ ਤੈਨੂੰ ਲੱਗੇ ਵਕੀਲ ਦੀ ਗੱਲ ਲਿਖੀ ਸੀ, ਇੰਨੇ ਟਾਈਮ ਦਾ ਟਾਈਮ ਦਿੱਤਾ ਸੀ, ਮਸਲਾ ਤੈਨੂੰ ਲੱਗੇ ਕਿ ਰਾਜੇ ਬਾਬੇ ਦਾ ਕਿਹਾ ਸੀ ਤੇ ਦਿਨ ਟੱਪ ਗਿਆ, ਦੂਰੀ ਨਾ ਹੀ ਸਾਡੇ ਕੋਲੇ। ਜੇ ਤੈਨੂੰ ਲੱਗੇ ਵੀ ਬਾਬਾ ਜੀ ਨੇ ਟਾਈਮ ਦਿੱਤਾ ਸੀ ਤੇ ਓਨੇ ਟਾਈਮ 'ਚ ਕੰਮ ਹੋ ਗਿਆ, ਫਿਰ ਮੈਨੂੰ ਪੁੱਛ ਲਈਂ, ਬਾਬਾ ਹੁਣ ਦੱਸ ਕੀ ਕਰਨਾ? ਤੇਰੇ ਸਿਰ ਦੇ ਪਹਿਲਾਂ ਹੀ ਵਾਲ ਘਸੇ ਲੱਗਦੇ ਆ, ਭੱਜ ਨਾ ਜਾਈਂ। ਕਹਿ ਬਾਬਾ।
ਉਹ ਘਰ ਘਰ ਗੱਲਾਂ ਚੱਲੀਆਂ ਵੇ ਤੇਰੇ ਆਰਡਰ ਦੀਆਂ। ਮੇਰਾ ਪਾਕਿਸਤਾਨੀ ਬਾਬਾ ਨੀ ਟੱਪਿਆ ਤਾਰਾਂ ਬਾਰਡਰ ਦੀਆਂ। ਮੇਰਾ ਪਾਕਿਸਤਾਨੀ ਸਾਧ ਨੀ ਟੱਪਿਆ ਤਾਰਾਂ ਬਾਰਡਰ ਦੀਆਂ। ਤੇਰਿਆਂ ਦਾਰਾਂ ਦੇ ਨਿੱਤ ਖੜ ਖੜ ਕੇ ਮੈਂ ਝਾੜੂ ਮਾਰਿਆ ਕਰੂੰ। ਓ ਮੇਰੇ ਕੋਲੇ ਹੋਵੇ ਜੇ ਜਹਾਜ਼ ਫਕੀਰਾ ਵੇ, ਤੇਰੇ ਕੋਟਲੇ ਚ ਤਾਰਿਆ ਕਰੂੰ। ਮੇਰੇ ਕੋਲੇ।
ਸਾਈਂ ਕਹਿੰਦੇ ਪਹਿਲਾਂ ਕੋਸ਼ਿਸ਼ ਕੀਤੀ, ਕੰਮ ਸਿਰੇ ਚੜ੍ਹ ਚੱਲਿਆ ਸੀ। ਕਹਿੰਦਾ ਕੋਈ ਕਾਗਜ਼ੀ ਪੱਤਰੀ ਉਲਝਾ ਬਣ ਗਿਆ ਕਹਿੰਦਾ।
ਸਹੀ ਬਾਬਾ ਜੀ।
ਕਹਿੰਦਾ ਤੇ ਕਾਗਜ਼ੀ ਪੱਤਰੀ ਬਣ ਗਿਆ ਉਲਝਾ, ਤੇ ਉੱਤੋਂ ਮਾਰਿਆ ਚੱਕ ਕੇ ਥੱਲੇ ਜ਼ੀਰੋ ਲੈਵਲ ਤੇ ਕਹਿੰਦਾ।
ਨਾਂ 'ਚ ਮਿਸਟੇਕ ਆ ਗਈ। ਹਾਂਜੀ ਬਾਬਾ, ਠੀਕ।
ਜੀ, ਆਈਂ ਹੋਇਆ।
ਨਾਂ 'ਚ ਮਿਸਟੇਕ ਆ ਗਈ ਬਾਬਾ ਜੀ।
ਮੈਨੂੰ ਨਾ ਦੱਸ, ਇਹਨੂੰ ਪੁੱਛ।
ਬਸ ਸਹੀ ਕਰੋ ਫਿਰ।
18-17 ਸਾਲ ਹੋ ਗਏ ਪੁੱਤ ਓਏ ਸੰਤਾਂ ਦੀ ਸੇਵਾ ਕਰਦੇ ਨੂੰ। ਮੇਲਾ ਲੱਗਦਾ ਬਾਬੇ ਰਾਜੇ ਕੋਲੇ ਤੇ ਲੱਗਦਾ ਕਿਸੇ ਗੱਲ ਨਾਲ ਆ। ਫੋਨ ਨੂੰ ਬੰਦ ਕਰ ਲਾ, ਪੁੱਛ ਲੈ, ਪਤਾ ਲੱਗੇ ਬਾਬੇ ਨੇ ਪੁੱਛ ਕੱਢੀ ਆ। ਬੰਦ ਕਰ ਲਾ ਘੰਟਾ ਕੁ ਇਹਨੂੰ, ਫੋਨ ਨੂੰ ਬੰਦ ਕਰ ਲਾ। ਕਹਿ ਭਾਈ।
ਕੰਨ ਬਣਵਾ ਕੇ ਕੰਨੀਂ ਪਾ ਲਈਆਂ ਨੇ ਮੁੰਦਰਾਂ। ਖੈਰ ਪਾਉਣ ਆਈ ਬਾਬਿਆਂ ਨੂੰ ਮਾਤਾ ਸੁੰਦਰਾਂ। ਖੈਰ ਪਾਉਣ ਆਈ ਬਾਬਿਆਂ ਨੂੰ ਮਾਤਾ ਸੁੰਦਰਾਂ। ਓ ਸੁੱਤੀ ਤੂੰ ਜਗਾ ਦੇ ਤੇ ਫਕੀਰ ਨੂੰ ਵੇ ਤੇਰਾ ਕਿਹੜਾ ਮੁੱਲ ਲੱਗਦਾ। ਗੱਦੀ ਵਾਲਿਆ ਬਣਾ ਦੇ ਭੈਰੋਂ ਵੀਰ ਨੂੰ ਵੇ ਤੇਰਾ ਕਿਹੜਾ ਮੁੱਲ ਲੱਗਦਾ। ਗੱਦੀ ਵਾਲਿਆ ਬਣਾ ਦੇ ਭੈਰੋਂ ਵੀਰ ਨੂੰ ਵੇ ਤੇਰਾ ਕਿਹੜਾ।
ਹਾਂ ਬੱਚੇ ਓਏ, ਸਾਈਂ ਕਹਿੰਦੇ ਬਣ ਗਿਆ ਨਿੱਕੀ ਜਿਹੀ ਗੱਲ ਨਾਲ ਕਹਿੰਦਾ ਉਲਝਾ। ਕਹਿੰਦਾ ਕਾਗਜ਼ੀ ਪੱਤਰੀ ਦਿੱਕਤ ਆ ਗਈ, ਨਾਂ ਦੇ ਵਿੱਚ ਮਿਸਟੇਕ ਹੋ ਗਈ। ਕਹਿੰਦਾ ਜ਼ੀਰੋ ਲੈਵਲ ਤੇ ਫੇਰ ਖੜ੍ਹ ਗਿਆ ਕਹਿੰਦਾ।
ਹਾਂਜੀ ਬਾਬਾ ਜੀ।
ਬਾਬਾ ਕਹਿੰਦਾ ਲੈ ਵੀ ਸ਼ੇਰਾ ਏ, ਹੁਕਮ ਫਕੀਰਾਂ ਦਾ, ਧਿਆਨ ਨਾਲ ਸੁਣ ਲਈਂ ਬੱਚੇ ਓਏ, ਰੁਪਈਏ ਨਾਲ ਮਸਲਾ ਨਹੀਂ ਕੋਈ, ਗੱਲ ਹੁੰਦੀ ਆ ਹੁਕਮ ਦੀ ਮਾਲਕ ਦੇ, ਠੀਕ ਆ? ਉਹ ਬਾਬਾ ਜੀ ਜਿਵੇਂ ਕਹਿਣ ਪੁੱਤ ਤੈਨੂੰ ਉਵੇਂ ਸੁਣ ਲਈਂ।
ਠੀਕ।
ਸਾਨੂੰ ਫਰਕ ਨਹੀਂ ਪੈਣਾ। ਤੇਰੀਆਂ ਦੋ ਧੀਆਂ, ਮੇਰੇ ਤਾਂ ਤਿੰਨੇ ਬੱਚੇ ਹੀ ਤੇਰੇ ਮੁੰਡਿਆਂ ਵਰਗੇ ਆ। ਖੈਰ ਬਾਬਾ ਰਾਜਾ ਮੁੰਡੇ ਕੁੜੀ 'ਚ ਫਰਕ ਨਹੀਂ ਕਹਿੰਦਾ ਜੀ, ਸਮਝ ਗਏ? ਮਾਲਕ ਕਹਿੰਦਾ ਵੀ ਭਾਗ ਖੁੱਲ੍ਹ ਜਾਣਗੇ, ਰੰਗ ਲੱਗ ਜਾਣਗੇ ਘਰ ਦੇ ਵਿੱਚ। ਮਸਲਾ ਤੈਨੂੰ ਦੱਸਦਾ ਤੇਰਾ ਰੁਕਿਆ ਕਿੱਥੇ ਹੋਇਆ। ਪਹਿਲਾਂ ਦੇਖੀਂ ਬਾਬਾ ਜਾਣਾ ਕਿਹੜੇ ਦੇਸ਼ ਨੇ।
ਇੱਕ ਵਾਰੀ ਜਾਨ ਤੂੰ ਬਚਾ ਦੇ ਫਕਰਾ, ਤੇਰਾ ਬਸ ਜਹਾਜ਼ ਤੇ ਚੜ੍ਹਾ ਦੇ ਫਕਰਾ, ਤੇਰਾ ਬਸ ਜਹਾਜ਼ ਤੇ ਚੜ੍ਹਾ ਦੇ ਫਕਰਾ।
ਤੇਰੇ ਨਾਲ ਲਾਈਆਂ ਬਾਬਾ, ਤੇਰੇ ਨਾਲ ਨਿਭਾਵਾਂਗੇ। ਤੇਰਾ ਦਰ ਛੱਡ ਕੇ ਨਾ ਹੋਰ ਕਿਤੇ ਜਾਵਾਂਗੇ।
ਮਾਲਕ ਕਹਿੰਦਾ ਸ਼ੇਰਾ ਓਏ, ਕਹਿੰਦਾ ਜਿਹੜੀ ਫਾਈਲ ਆ, ਜਿਹੜਾ ਵੀਜ਼ਾ ਉਡੀਕਦਾ, ਕਹਿੰਦਾ ਜਿਹੜੀ ਫਾਈਲ ਕਹਿੰਦਾ ਇਟਲੀ ਦੀ ਲਵਾਈ ਆ?
ਹਾਂਜੀ ਬਾਬਾ ਜੀ।
ਕਹਿੰਦਾ ਨਹੀਂ ਲਵਾਈ ਇਟਲੀ ਦੀ?
ਨਹੀਂ ਬਾਬਾ, ਇਟਲੀ ਦੀ ਲੱਗੀ।
ਇਟਲੀ ਲੱਗੀ ਆ, ਚੜ੍ਹਾ ਦਈਏ ਫਿਰ?
ਚੜ੍ਹਾ ਦਿਓ ਬਾਬਾ ਜੀ।
ਹੁਣ ਇਹ ਦੱਸ ਵਾਇਆ ਅੰਮ੍ਰਿਤਸਰ ਜਾਣਾ ਕਿ ਦਿੱਲੀ ਦੀ? ਓਏ ਸੁਖਜੀਵਨ, ਕਿੱਧਰ ਦੀ ਜਾਣਾ?
ਅੰਮ੍ਰਿਤਸਰੋਂ ਫਲਾਈਟ ਕਰਾਓ।
ਸ਼ਾਰਟਕਟ ਆ, ਭੇਜੀਏ ਇਹਨੂੰ। ਦੇਖ ਪੁੱਤ ਓਏ, ਹੁਣ ਇੰਨਾ ਕੁ ਤਾਂ ਤੈਨੂੰ ਪਤਾ ਲੱਗ ਗਿਆ ਵੀ ਬਾਬਾ ਸਾਡੇ ਘਰੇ ਫਿਰਦਾ ਹੈ। ਜੇ ਐਂ ਲੱਗਦਾ ਘਰੇ ਫਿਰਦਾ ਤੇ ਹੱਥ ਦੋਨੇ ਖੜੇ ਕਰ ਦੇ, ਸਾਨੂੰ ਵੀ ਬੜਾ ਨਜ਼ਾਰਾ ਆਉਂਦਾ ਫਿਰ ਹੱਥ ਖੜੇ ਕਰਾ ਕੇ। ਕਹਿ ਬਾਬਾ।
ਤੇਰੇ ਦਰਾਂ ਤੇ ਅਸੀਂ ਆ ਗਏ ਚੱਲ ਕੇ, ਬੈਠੇ ਆਂ ਫਕੀਰਾ ਤੇਰਾ ਦਰ ਮੱਲ ਕੇ। ਓ ਤੇਰੇ ਦਰਾਂ ਦੇ ਉੱਤੇ ਆ ਗਏ ਚੱਲ ਕੇ, ਬੈਠੇ ਆਂ ਫਕੀਰਾ ਤੇਰਾ ਦਰ ਮੱਲ ਕੇ। ਇੱਕ ਵਾਰੀ ਕੰਮ ਜਿਹਾ ਬਣਾ ਦੇ ਫਕੀਰਾ, ਕੇਰਾਂ ਬਸ ਜਹਾਜ਼ ਤੇ, ਕੇਰਾਂ ਬਸ ਇਟਲੀ ਵਿਖਾ ਦੇ ਫਕੀਰਾ, ਇੱਕ ਵਾਰੀ ਜਹਾਜ਼ ਤੇ ਚੜ੍ਹਾ ਦੇ ਫਕੀਰਾ।
ਪਹਿਲੇ ਨੰਬਰ ਤੇ ਪੁੱਤ ਓਏ, ਦੇਖ, ਕੰਮ ਕਰਨਾ ਫਕੀਰਾਂ ਨੇ, ਸਾਡਾ ਕੋਈ ਰੋਲ ਨਹੀਂ ਹੁੰਦਾ ਵਿੱਚ, ਐਡੀ ਲੰਮੀ ਚੌੜੀ ਗੱਲ ਨਹੀਂ ਹੁੰਦੀ। ਮਾਲਕ ਕਹਿੰਦਾ ਵੀ ਕਰਨਾ ਬੱਚੇ ਓਏ ਦਾਤੇ ਨੇ ਆ, ਹੋ ਗਿਆ ਸਮਝ ਲਾ। ਕਹਿੰਦਾ ਪਹਿਲੇ ਨੰਬਰ ਤੇ ਬਾਬਾ ਜੀ ਦੀ, ਬਾਬੇ ਰਾਜੇ ਦੀ ਕੋਈ ਫੀਸ ਹੈ ਨਹੀਂ ਤੇਰੇ ਲਈ, ਠੀਕ ਆ? ਪੈਸੇ ਨਹੀਂ ਲੈਂਦਾ। ਜਦੋਂ ਤੈਨੂੰ ਲੱਗੇ ਵੀਜ਼ਾ ਆ ਗਿਆ, ਬਾਬਾ ਜੀ ਦੇ ਦਰਬਾਰ ਤੇ ਸ਼ਰਧਾ ਨਾਲ, ਮਨ ਦੇ ਨਾਲ ਮੱਥਾ ਟੇਕ ਆਈਂ।
ਜ਼ਰੂਰ ਬਾਬਾ ਜੀ, ਆਵਾਂ।
ਇੰਨਾ ਕੁ ਟੇਕ ਆਈਂ, ਅਰਦਾਸ ਕਰਿਆ ਵੀ ਬਾਬਾ ਜੀ ਵੀ ਚੱਲਿਆ, ਇੱਥੋਂ ਨਿਕਲ ਗਿਆ, ਵੀ ਗਾਂਹ ਨਾ ਕੋਈ ਬ੍ਰੇਕ ਲੱਗ ਜੇ, ਕਿਉਂਕਿ ਦਾਤੇ ਕੋਲੇ ਬੜੇ ਢੰਗ ਹੁੰਦੇ ਆ ਸੱਦਣ ਦੇ, ਕਿਤੇ ਕਹਵੇਂ ਭੈਣ ਚੋ ਕਿਹੜੇ ਲੱਡੂ, ਕਿਹੜਾ ਬਾਬਾ ਰਾਜਾ, ਠੀਕ ਆ? ਫਿਰ ਮੈਨੂੰ ਸੱਦਣਾ ਦੂਜੇ ਪਾਸੇ ਬਾਈਪਾਸ ਵੀ ਆਉਂਦਾ। ਸ਼ਰਧਾ ਨਾਲ ਜੀ ਬੱਚੇ, ਦੇਖ ਤੇਰੇ ਬੱਚੇ ਨਿੱਕੇ ਨਿੱਕੇ ਆ। ਦਾਤਾ ਕਹਿੰਦਾ ਮਸਲਾ ਬੱਚੇ ਤੇਰਾ ਸਮਝ ਲਾ ਹੱਲ ਹੋ ਗਿਆ, ਟਾਈਮ ਤੈਨੂੰ ਲਿਖ ਕੇ ਦਿੰਦਾ। ਕਿਆ ਬਾਬਾ?
ਚੱਲਦੀਆਂ ਨਾਲ ਤੇਰੇ ਕਾਲੀਆਂ ਮਸਾਣੀਆਂ, ਵੇ ਜੱਸ ਤੇਰਾ ਗਾਉਣ ਬਾਬਾ ਜੰਮੂ ਦੀਆਂ ਰਾਣੀਆਂ। ਚੱਲਦੀਆਂ ਨਾਲ ਤੇਰੇ ਕਾਲੀਆਂ ਮਸਾਣੀਆਂ, ਜੱਸ ਤੇਰਾ ਗਾਉਣ ਬਾਬਾ ਜੰਮੂ ਦੀਆਂ ਰਾਣੀਆਂ। ਅੱਜ ਦੀ ਤੂੰ ਜਾਨ ਬਚਾ ਦੇ ਫਕਰਾ, ਅੱਜ ਦੀ ਤੂੰ ਜਾਨ ਬਚਾ ਦੇ ਫਕਰਾ, ਵੇ ਮੈਨੂੰ ਇੱਕ ਵਾਰੀ ਪਿੰਡ ਵਿਖਾ ਦੇ ਫਕਰਾ, ਵੇ ਮੈਨੂੰ ਇੱਕ ਵਾਰੀ।
ਬੱਚੇ, ਜਿਹੜਾ ਤੇਰਾ ਮਸਲਾ ਬਾਬਾ ਕਹਿੰਦਾ 40-45 ਦਿਨ ਦੇ ਵਿੱਚ ਵਿੱਚ ਹੱਲ ਹੋ ਜਾਊ। ਕਹਿੰਦਾ ਵੱਧ ਦਿਨ ਆ ਤੇਰੇ ਕੋਲੇ 45, ਜਿਹਨੂੰ ਕਹਿੰਦੇ 45, ਠੀਕ ਆ?
ਠੀਕ ਆ।
ਦਿਨ ਲਿਖ ਲਾ, ਨੰਬਰ ਜਾਣ ਲੱਗਿਆ ਲਿਖ ਕੇ ਦੇ ਦੂੰਗਾ, ਠੀਕ ਆ? ਕਿਸੇ ਵੀ ਤਰ੍ਹਾਂ ਦਾ ਜੇ ਤੈਨੂੰ ਲੱਗੇ ਵੀ ਬਾਬਾ ਜੀ ਫਲਾਨਾ ਬੰਦਾ ਮੇਰੀ ਗੱਲ ਨਹੀਂ ਸੁਣਦਾ, ਮਾੜਾ ਜਿਹਾ ਮੇਰੀ ਨਿਗਾਹ 'ਚ ਕਰਾ ਦੇਣਾ। ਸਾਈਆਂ ਦੀ ਨਿਗਾਹ 'ਚ ਹੋ ਚੁੱਕਿਆ, ਇਹਨਾਂ ਨੇ ਪਰਚੀ ਕੱਟਤੀ ਆ। ਕਹਿੰਦਾ ਚਾਰ ਦਿਨ ਗਿਣ ਲਾ 45, ਇਹਦੇ ਵਿੱਚ ਵਿੱਚ ਮਸਲਾ ਹੱਲ ਹੋ ਜਾਊਗਾ। ਤੇ ਜਦੋਂ ਬੱਚੇ ਵੀਜ਼ਾ ਤੇਰਾ ਆ ਜੇ ਪੁੱਤ ਓਏ, ਸ਼ਰਧਾ ਨਾਲ ਮਾਣ ਦੇ ਨਾਲ ਮਾਲਕ ਦਾ ਸ਼ੁਕਰਾਨਾ ਕਰਿਆ ਈ। ਸ਼ੁਕਰਾਨਾ ਚਾਹੇ ਦੋ ਲੱਡੂ ਲਾਈਂ, ਚਾਹੇ ਕੋਈ ਫੁੱਲ ਲਾਈਂ, ਸ਼ੁਕਰਾਨਾ ਸ਼ੁਕਰਾਨਾ ਹੀ ਹੁੰਦਾ। ਮਾਲਕ ਕਹਿੰਦਾ ਬੱਚੇ ਓਏ, ਹੁਣ ਜਿਹੜੀ ਤੈਨੂੰ ਗੱਲ ਦੱਸੀ ਵੀ ਰੌਲਾ ਕੀ ਸੀ, ਬਾਬਾ ਕਹਿੰਦਾ ਬੱਚੇ ਤੇਰਾ ਕੰਮ ਬੰਨ੍ਹਿਆ ਹੋਇਆ।
ਪਰ ਬਾਬਾ ਜੀ ਆ ਗਏ ਮੈਸੇਜ, ਪਰ ਵੀਜ਼ਾ ਨਹੀਂ ਦੇ ਰਹੀ ਮੈਸੇਜ।
ਜਿੰਨਾ ਚਿਰ ਬਾਬਾ ਨਹੀਂ ਪਰਚੀ ਕੱਢਦਾ, ਓਨਾ ਚਿਰ ਨਹੀਂ ਆਉਂਦਾ। ਕੱਢ ਤੇ ਆ ਜਾਊਗਾ, ਮਸਲਾ ਹੱਲ ਹੋ ਜਾਊ ਬੱਚੇ। ਸਮਝ ਲਾ, ਜਿਹੜੀ ਤਰੀਕ ਲਿਖੀ ਹੁੰਦੀ ਨਾ ਬਾਬਾ ਜੀ ਨੇ, ਬੜੇ ਸੋਚ ਸਮਝ ਕੇ ਲਿਖਦੇ ਆ ਅਸੀਂ। ਸਮਝ ਲਾ, ਲੱਡੂ ਵੰਡ ਦੇ ਜਾ ਕੇ ਘਰੇ, ਜਾ ਕੇ ਦੇ ਦੀਂ ਮਾਂ ਆਪਦੀ ਨੂੰ ਵਧਾਈਆਂ।
ਠੀਕ ਹੈ ਬਾਬਾ, ਮਾਂ ਨਾਲ ਹੀ ਆਈ ਸਾਡੀ।
ਜੀ, ਮਾਂ ਨੂੰ ਦੇ ਦੀਂ ਵਧਾਈਆਂ, ਕਹਿ ਦੀਂ ਵੀ ਗੁਰੂਆਂ ਦੇ ਹੁਕਮ ਲੱਗ ਗਏ ਆ ਭਈ ਮਸਲਾ ਤੇਰਾ ਹੱਲ ਹੋ ਗਿਆ। ਠੀਕ ਆ? ਸਾਨੂੰ ਕੀ ਦੇਂਗਾ ਅੱਜ? ਅੱਜ ਦੱਸ, ਕੱਲ੍ਹ ਦਾ ਛੱਡ ਯਾਰ ਤੂੰ।
ਜੋ ਹੁਕਮ ਕਰੋ।
ਹੈਂ? ਚੱਲ 551 ਰੁਪਏ ਸਾਜੀਆਂ ਨੂੰ ਦੇ ਦੇ, ਐਸ਼ ਕਰ। ਮਾਲਕ ਭਲਾ ਕਰੇ ਤੈਨੂੰ, ਚੜ੍ਹਦੀ ਕਲਾ ਚ ਕਰੇ, ਰੰਗ ਭਾਗ ਲਾ ਕੇ ਰੱਖੇ। ਬੱਚੇ ਨੂੰ ਤੇ ਇਹਨੂੰ ਦਾਤਾ ਨੌਕਰੀਆਂ ਬਖਸ਼ੇ। ਠੀਕ ਹੈ? ਕਿਆ ਭਾਈ?
ਹੱਥ ਜੋੜ ਪੰਜੇ ਪੀਰ ਮਨਾਵਾਂ, ਫਕਰਾ ਵੇ ਤੇਰੇ ਵਾਸਤੇ। ਹੱਥ ਜੋੜ ਪੰਜੇ ਪੀਰ ਮਨਾਵਾਂ, ਫਕਰਾ ਵੇ ਤੇਰੇ ਵਾਸਤੇ। ਤੇਰੇ ਬਿਨਾਂ ਜੱਗ ਤੇ ਸਹਾਰਾ ਨਾ ਕੋਈ ਰਹਿ ਗਿਆ। ਓ ਤੇਰਾ ਵਾਲਾ ਦਰਦੀ ਵੇ ਤੂੰ ਹੀ ਰੁੱਸ ਬਹਿ ਗਿਆ। ਤੇਰੇ ਬਿਨਾਂ ਜੱਗ ਤੇ ਸਹਾਰਾ ਨਾ ਕੋਈ ਰਹਿ ਗਿਆ। ਦਿਲਾਂ ਵਾਲਾ ਦਰਦੀ।
ਵੇ ਤੂੰ ਹੀ ਰੁੱਸ ਬਹਿ ਗਿਆ। ਤੇਰੇ ਲਈ ਵੇ ਮੈਂ ਮੰਗਤਾ ਮਨਾਵਾਂ, ਫਕਰਾ ਵੇ ਤੇਰੇ ਵਾਸਤੇ, ਹੱਥ ਜੋੜ ਪੰਜ ਪੀਰ ਮਨਾਵਾਂ, ਫਕਰਾ ਵੇ ਤੇਰੇ ਵਾਸਤੇ। ਜਿਉਂਦਾ ਰਹਿ ਬਾਪੂ। ਮੁੰਡਾ ਤੇਰਾ ਵੀ ਮੈਂ ਕੈਨੇਡਾ ਘੱਲ ਕੇ ਛੱਡੂੰ, ਭਾਵੇਂ ਮੈਨੂੰ ਔਖਾ ਹੀ ਹੋਣਾ ਪਵੇ, ਬਾਬੇ ਰਾਜੇ ਦੀ ਮਿੰਨਤ ਕਰਨੀ ਪਵੇ, ਛੱਡਦਾ ਨਹੀਂ ਮੈਂ ਵੀ ਬਹੁਤ ਗੰਦਾ।
ਦੁਬਾਰਾ ਹੁਕਮ ਹੈ।
ਆਓ। ਉਹ ਲੱਗਣੇ ਵਾਲਾ ਦੇ ਨਾਲ ਬਾਬਲਾ ਵੇ ਲੱਗਣਾ, ਉਹ ਲੱਗਣੇ ਵਾਲਾ ਦੇ ਨਾਲ ਬਾਬਲਾ ਵੇ ਪੀਲਾ ਲੱਗਣਾ।